ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਤੇ ਜਲੰਧਰ ਜਿਮਨੀ ਚੋਣ 'ਚ ਹੁਣ ਕੁਝ ਹੀ ਦਿਨ ਬਾਕੀ ਰਹਿ ਗਏ ਨੇ ਤੇ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਾਂਗਰਸ ਅਤੇ ਬੀਜੇਪੀ ਨੂੰ ਲਗਾਤਾਰ ਝਟਕੇ ਦਿੱਤੇ ਗਏ ਨੇ। ਖਾਸ ਕਰ ਗੱਲ ਕਾਂਗਰਸ ਦੀ ਕਰੀਏ ਤੇ ਕਾਂਗਰਸ ਵ- ਦੇ ਵਿੱਚ ਜਿਹੜੇ ਸਾਬਕਾ ਪਾਰਸ਼ਦ ਸੀਗੇ, ਉਹ ਸਾਰੇ ਕਾਂਗਰਸ ਪਾਰਟੀ ਛੱਡ ਕੇ ਤਕਰੀਬਨ ਜਿਹੜਾ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ ਨੇ। ਸਾਡੇ ਨਾਲ ਇਸ ਸਮੇਂ ਚੌਂਤੀ ਨੰਬਰ ਵਾਰਡ ਤੋਂ ਸਾਬਕਾ ਪਾਰਸ਼ਦ ਤਰਸੇਮ ਹੋਣੀ ਨਾਲ ਨੇ ਮੌਜੂਦ, ਆਪਾਂ ਗੱਲਬਾਤ ਕਰਾਂਗੇ। ਸਰ, ਅ, ਕੀ ਕਾਰਨ ਰਿਹਾ ਕਿ ਤੁਹਾਨੂੰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ? ਕੀ ਇਦਾਂ ਦੀ ਸਮੱਸਿਆਵਾਂ ਸੀ ਜਿਹੜੀ ਕਾਂਗਰਸ ਪਾਰਟੀ 'ਚ ਹੱਲ ਨਹੀਂ ਹੋ ਰਹੀਆਂ ਸੀ?
ਦੇਖੋ, ਮੈਂ ਚਾਲੀ ਸਾਲ ਤੋਂ ਕਾਂਗਰਸ ਪਾਰਟੀ 'ਚ ਰਿਹਾ, ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਦੋ ਵਾਰੀ ਪਰਿਸ਼ਦ ਵੀ ਰਿਹਾ, ਵੱਖ-ਵੱਖ ਅਹੁਦਿਆਂ 'ਤੇ ਕੰਮ ਲਿਆ। ਮੈਂ ਇੱਥੇ ਜਿਮਨੀ ਚੋਣ ਹੋਣੀ ਜਾ ਰਹੀ ਸੀ, ਮੈਂ ਵੀ ਟਿਕਟ ਅਪਲਾਈ ਕੀਤੀ, ਪਰ ਮੈਨੂੰ ਟਿਕਟ ਦੇਣ ਲਈ ਇਗਨੋਰ ਕੀਤਾ। ਬਾਅਦ ਵਿੱਚ ਕਈ ਪ੍ਰੋਬਲਮਾਂ ਜਿਹੜੀਆਂ ਕ੍ਰੀਏਟ ਕੀਤੀਆਂ। ਇੰਟਰਵਿਊ ਵੇਲੇ ਮੈਨੂੰ ਪੁੱਛਿਆ ਗਿਆ, ਤੇਰੀ ਇੱਥੇ ਬਰਾਦਰੀ ਕਿੰਨੀ ਹੈ? ਤੇ ਮੈਂ ਕਿਹਾ ਬਰਾਦਰੀ ਤੇ ਮੇਰੀ ਇੱਥੇ ਹੈ ਨਹੀਂ ਗੀ, ਪਰ ਤੁਸੀਂ ਮੈਨੂੰ ਟਿਕਟ ਦਿਓ, ਮੈਂ ਜਿੱਤ ਕੇ ਆਵਾਂਗਾ। ਕਿਉਂ? ਲੋਕ ਮੈਨੂੰ ਪਿਆਰ ਕਰਦੇ ਨੇ, ਲੋਕਾਂ ਦੀ ਮੈਂ ਗੱਲ ਸੁਣਨਾ ਵਾਂ, ਲੋਕਾਂ ਦੇ ਮੈਂ ਕੰਮ ਕਰਨਾ। ਦੋ ਵਾਰੀ ਪਰਿਸ਼ਦ ਆ, ਲੋਕ ਮੇਰੀ ਬਰਾਦਰੀ ਬਾਰੇ ਨਹੀਂ ਪੁੱਛਦੇ। ਜਿਨ੍ਹਾਂ ਦੀ ਬਰਾਦਰੀ ਦੀ ਤੁਸੀਂ ਗੱਲ ਕਰਦੇ ਹੋ, ਮੈਂ ਉਹਨਾਂ ਨੂੰ ਦੋ ਵਾਰੀ ਹਰਾ ਕੇ ਇੱਥੇ ਆਇਆ ਜੀ। ਹਾਂਜੀ।
ਜੇ ਗੱਲ ਕੀਤੀ ਜਾਵੇ ਅ, ਜਿਹੜੇ ਕਾਂਗਰਸ ਉਮੀਦਵਾਰ ਨੇ SURINDER KAUR, ਕਿਉਂਕਿ ਉਹਨਾਂ ਦੇ ਨਾਲ ਤੁਸੀਂ ਵੀ ਪਾਰਸ਼ਦ ਰਹੇ ਹੋ, ਤੇ ਕੀ ਕਾਰਨ ਰਹੇ ਕਿ SURINDER KAUR ਹੋਣੀ ਜਦੋਂ ਡਿਪਟੀ ਮੇਅਰ ਸੀਗੇ ਉਦੋਂ ਕੰਮਕਾਰ ਕਰਵਾਉਂਦੇ ਸੀ ਤੇ ਕਿਹੋ ਜਿਹੇ ਕੰਮਕਾਰ ਕਰਨ ਦੇ? ਖਾਸ ਕਰ ਅਗਰ ਜਲੰਧਰ ਵੈਸਟ ਦੀ ਗੱਲ ਕੀਤੀ ਜਾਵੇ ਤੇ ਜਲੰਧਰ ਵੈਸਟ ਦੇ ਵਿੱਚ ਕੋਈ ਕੰਮਕਾਰ ਕਰਵਾਏ ਉਹਨਾਂ ਨੇ?
ਮੈਂ ਤੇ ਕੋਈ ਨਹੀਂ ਦੇਖਿਆ ਜੀ ਉਹਨਾਂ ਨੇ ਕਦੀ ਕੰਮ ਕਰਾਂ। ਲੋਕੀ ਅਮੂਮਨ ਇਹੋ ਹੀ ਗੱਲ ਕਰਦੇ ਸੀ ਵੀ ਦਫ਼ਤਰ ਤਾਂ ਬੰਦ ਹੀ ਹੈ। ਤੇ ਮੈਂ ਬਿਲਕੁਲ, ਮੇਰੇ ਭਾਰਗੋ ਕੈਂਪ ਦੇ ਚਾਰ ਵਾਰਡ ਨੇ, ਬਿਲਕੁਲ ਇਹਨਾਂ ਦੇ ਨਾਲ ਲੱਗਦੇ ਆ। ਇਹਨਾਂ ਦਾ ਵਾਰਡ ਤੇ ਮੇਰਾ ਵਾਰਡ ਬਿਲਕੁਲ ਨਾਲ ਨਾਲ ਲੱਗਦਾ। ਇਹਨਾਂ ਨੇ ਕਦੀ ਭਾਰਗੋ ਕੈਂਪ ਵਿੱਚ, ਅੱਜ ਚਾਲੀ ਸਾਲ ਹੋ ਗਿਆ ਮੈਨੂੰ ਵੀ ਕਾ- ਕਾਂਗਰਸ ਦੇ ਨਾਲ, ਜਿਹੜੇ ਕੋਈ ਕਾਂਗਰਸ ਦੇ ਲੀਡਰ ਆਉਂਦੇ ਸੀ ਸਾਨੂੰ ਅਪਰੋਚ ਕਰਦੇ ਸੀ, ਅਸੀਂ ਉਹਨਾਂ ਨੂੰ ਮਿਲਾਉਂਦੇ ਸੀ। ਪਰ ਇਹ ਵੀ ਕਾਂਗਰਸ ਦੇ ਬਹੁਤ ਵੱਡੇ ਲੀਡਰ ਰਹੇ ਆ, ਪਰ ਇਹਨਾਂ ਨੇ ਕਦੀ ਵੀ ਆ ਕੇ ਭਾਰਗੋ ਕੈਂਪ ਦੀ ਜਿਹੜੀ ਸਮੱਸਿਆ ਹੈ, ਕੂੜੇ ਦੀ ਸਮੱਸਿਆ ਹੈ, ਗੰਦਾ ਪਾਣੀ ਆ ਰਿਹਾ, ਪਾਣੀ ਨਹੀਂ ਆ ਰਿਹਾ, ਡੰਪਿੰਗ ਨਹੀਂ ਹੋ ਰਹੀ, ਬਿਜਲੀ ਦੀ ਪ੍ਰੋਬਲਮ, ਕਦੀ ਵੀ ਅੱਜ ਤੱਕ ਰਿਕਾਰਡ ਹੋਣਾ ਵੀ ਇੱਕ ਵਾਰ ਵੀ ਭਾਰਗੋ ਕੈਂਪ ਵਿੱਚ ਨਹੀਂ ਆਏ।
ਜੇ ਗੱਲ ਕੀਤੀ ਜਾਵੇ SURINDER KAUR ਹੋਣਾ ਦੇ ਅਗਰ ਆਪਣੇ ਵਾਰਡ ਦੀ, ਤੇ ਉੱਥੇ ਅਕਸਰ ਜਿਹੜਾ ਲੋਕਾਂ ਨੂੰ ਸਮੱਸਿਆਵਾਂ ਸੀਗੀਆਂ ਕੂੜੇ ਦੇ ਢੇਰ ਦੀਆਂ, ਪਾਣੀ ਦੀਆਂ, ਸੀਵਰੇਜ ਦੀਆਂ ਜਾਂ ਹੋਰ ਜਿਹੜੀ ਤਕਨੀਕੀ ਸਮੱਸਿਆਵਾਂ ਸੀ, ਉਹ ਕਿਤੇ ਹੱਲ ਹੁੰਦੀਆਂ ਨਜ਼ਰ ਆਈਆਂ ਕਿ ਉਹਨਾਂ ਨੇ ਆਪਣੇ ਅ, ਜਿਹੜੇ ਵਾਰਡ ਦੇ ਵਿੱਚ ਉਹਨਾਂ ਨੇ ਜਿਹੜਾ ਇਹ ਸਮੱਸਿਆਵਾਂ ਨੂੰ ਹੱਲ ਕੀਤਾ ਹੋਵੇ ਤੇ ਲੋਕਾਂ ਨੂੰ ਜਿਹੜਾ ਫਾਇਦਾ ਦਿੱਤਾ ਹੋਵੇ?
ਉਹਦੇ ਆਪਣੀ ਵਾਰਡ 'ਚ ਬੜੀ ਸਮੱਸਿਆ ਸੀ। ਕੱਲ੍ਹ ਮੇਰਾ ਕਿੰਨਾ ਬਰਸਾਤ ਹੋਈ ਏ ਤੇ ਮੈਂ ਦੇਖਿਆ ਉਹਨਾਂ ਦੀ ਜਿਹੜੇ ਘਰ ਰਸਤੇ ਨੂੰ ਜਾਂਦਾ ਤਿੰਨ ਤਿੰਨ ਫੁੱਟ ਪਾਣੀ ਸੀਗਾ। ਉਹਨੇ ਸਾਡੀ ਵਾਰਡਾਂ ਨਾਲ ਉਹਦੀ ਆਪਣੀ ਵਾਰਡ 'ਚ ਬੜੀ ਸਮੱਸਿਆ, ਕੂੜੇ ਦੀ ਵੀ ਸਮੱਸਿਆ, ਪਾਣੀ ਗੰਦੇ ਦੀ ਵੀ ਸਮੱਸਿਆ, ਬਹੁਤ ਸਮੱਸਿਆ ਉਹਨਾਂ ਦੀ ਆਪਣੀ ਵਾਰਡ 'ਚ ਬਹੁਤ ਸਮੱਸਿਆ, ਸਟਰੀਟ ਲਾਈਟ ਦੀ ਬਹੁਤ ਸਮੱਸਿਆ। ਅੱਧੀਆਂ ਦੇਖ ਲਓ ਜਾ ਕੇ, ਅੱਧੀਆਂ ਲਾਈਟਾਂ ਤਾਂ ਜਗਦੀਆਂ ਹੀ ਨਹੀਂ ਪਈਆਂ।
ਜੇ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਡਿਪਟੀ ਮੇਅਰ ਸੀਗੇ ਤੇ ਸਮਾਰਟ ਸਿਟੀ ਨੂੰ ਲੈ ਕੇ ਜਿਹੜਾ ਉਹਨਾਂ ਨੇ ਕਿਹਾ ਕਿ ਮੈਂ ਮੁੱਦਾ ਚੱਕਿਆ ਸੀਗਾ, ਲੇਕਿਨ ਸਮਾਰਟ ਸਿਟੀ ਦਾ ਇੱਕ ਘੁਟਾਲਾ ਵੀ ਜਿਹੜਾ ਆਰੋਪ ਲੱਗ ਰਹੇ ਨੇ ਕਿ ਸਮਾਰਟ ਸਿਟੀ ਦਾ ਇੱਕ ਵੱਡਾ ਘੁਟਾਲਾ ਸਾਹਮਣੇ ਆਇਆ ਹੈ। ਹਾਲਾਂਕਿ ਜਿਹੜਾ ਭਾਜਪਾ ਵੱਲੋਂ ਵੀ ਇਹਦੀ ਸ਼ਿਕਾਇਤ ਦਿੱਤੀ ਗਈ ਹੈ ਤੇ ਦੂਸਰੇ ਪਾਸੇ ਇਹ ਵੀ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਤੇ ਕਾ- ਕਾਰਵਾਈ ਕਰਨ, ਇਸ ਘੁਟਾਲੇ ਦੀ ਜਾਂਚ ਕਰਨ। ਕੀ ਲੱਗਦਾ ਹੈ ਕਿ ਇਹ ਘੁਟਾਲਾ ਜਿਹੜਾ ਉਹਨਾਂ ਦੇ ਟਾਈਮ ਤੇ ਹੁੰਦੇ ਹੋਏ ਹੋਇਆ ਸੀ?
ਹਾਂਜੀ, ਘੁਟਾਲਾ ਸਮਾਰਟ ਸਿਟੀ ਦਾ ਕ- ਕਾਫੀ ਨਿਊਜ਼ 'ਚ ਪੜ੍ਹਨ ਨੂੰ ਮਿਲਿਆ ਵੀ ਕਾਫੀ ਵੱਡਾ ਜਿਹੜਾ ਸਮਾਰਟ ਘੁਟਾਲਾ ਹੋਇਆ ਹੈ। ਪਰ ਮੈਂ ਪੰਜ ਸਾਲ ਲਗਾਤਾਰ ਕੌਂਸਲਰ ਰਿਹਾ, ਇਹ ਡਿਪਟੀ ਸੀਨੀਅਰ ਡਿਪਟੀ ਮੇਅਰ ਰਹੇ ਆ। ਮੈਂ ਜਿਹੜੇ ਹਾਊਸ ਦੀਆਂ ਮੀਟਿੰਗਾਂ ਨੇ ਕਾਰਪੋਰੇਸ਼ਨ ਦੀਆਂ, ਨੜਿੰਨਵੇਂ ਪਰਸੈਂਟ ਜਿਹੜੀਆਂ ਮੈਂ ਅਟੈਂਡ ਕੀਤੀਆਂ। ਅਸੀਂ ਕਦੀ ਵੀ ਨਹੀਂ ਦੇਖਿਆ ਵੀ ਜਿਹੜਾ ਸਮਾਰਟ ਸਿਟੀ ਦਾ ਮੁੱਦਾ ਜਿਹੜਾ ਇਹਨਾਂ ਨੇ ਚੱਕਿਆ ਹੋਵੇ ਜਾਂ ਚੱਕਿਆ ਹੋਵੇ ਜਾਂ ਕਮਿਸ਼ਨਰ ਵਾਸਤੇ ਸਾਨੂੰ ਕਿਤੇ ਅਪਰੋਚ ਕੀਤੀ ਹੋਵੇ ਜਾਂ ਕੋਈ ਕਾਗਜ਼ ਕੰਪਲੀਟ ਕੌਂਸਲਰਾਂ ਦੀ ਲੈ ਕੇ ਉੱਥੇ ਗਏ ਹੋਣ, ਚੰਡੀਗੜ੍ਹ ਗਏ ਹੋਣ ਜਾਂ ਲੋਕਲ ਬੋਡੀ ਨੂੰ ਮਿਲੇ ਹੋਣ ਜਾਂ ਉੱਥੇ ਡਾਇਰੈਕਟਰ ਨੂੰ ਮਿਲੇ ਹੋਣ, ਇਹੋ ਜਿਹੀ ਕੋਈ ਗੱਲ ਨਹੀਂ। ਕਦੀ ਵੀ ਸਮਾਰਟ ਸਿਟੀ ਦਾ ਮੁੱਦਾ ਇਹਨਾਂ ਨੇ ਨਹੀਂ ਚੱਕਿਆ, ਬਿਲਕੁਲ ਨਹੀਂ ਚੱਕਿਆ।
ਕਿਉਂਕਿ ਅਕਸਰ ਅਸੀਂ ਪਿੱਛੇ ਵੀ ਜਦੋਂ ਅ, ਤਸਵੀਰਾਂ ਦਿਖਾਈਆਂ ਸੀਗੀਆਂ, ਖਾਸ ਕਰ ਚੰਡੀਗੜ੍ਹ ਮੁਹੱਲਾ ਜਾਂ ਹੋਰ ਵਾਰਡ ਜਿਹੜੇ ਨੇ, ਉੱਥੇ ਜਿਹੜਾ ਗੰਦੇ ਪਾਣੀ ਦੀ ਸਮੱਸਿਆਵਾਂ ਹੈਗੀਆਂ, ਲੋਕਾਂ ਨੂੰ ਕਹਿੰਦੇ ਪੀਣ ਨੂੰ ਪਾਣੀ ਨਹੀਂ ਮਿਲਦਾ ਸੀਗਾ ਤੇ ਹਜੇ ਵੀ ਜਿਹੜਾ ਗੰਦਾ ਪਾਣੀ ਖੜਾ ਰਹਿੰਦਾ ਹੈਗਾ ਆ। ਅ, ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਆਉਣ ਦੇ ਬਾਅਦ ਹੀ ਜਿਹੜਾ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋਇਆ ਹੈ ਤੇ ਕਾਂਗਰਸ ਵੇਲੇ ਜਿਹੜਾ ਇਹ ਕੰਮ ਕਾਰ ਨਹੀਂ ਕਰਵਾਇਆ ਜਾ ਰਿਹਾ ਸੀ?
ਹਾਂ, ਮੈਂ ਜਿੱਦਣ ਜੁਆਇਨਿੰਗ ਕੀਤੀ, ਭਗਵੰਤ ਮਾਨ ਜੀ ਨਾਲ ਇਹੋ ਹੀ ਗੱਲ ਹੋਈ ਹੈ। ਉਸ ਦੇ ਦਿਨ ਤੋਂ ਹੀ ਮੇਰੇ ਖਿਆਲ ਦੇਖਣ ਨੂੰ ਕਾਫੀ ਸੁਧਾਰ ਹੋ ਰਿਹਾ ਹੈ। ਭਗਵੰਤ ਮਾਨ ਜੀ ਨੇ ਕਿਹਾ ਵੀ ਮੈਂ ਜਲਦੀ ਤੋਂ ਜਲਦੀ ਜਿਹੜੀ ਵੈਸਟ ਦੀ ਨੁਹਾਰ ਹੈ, ਬਹੁਤ ਵਧੀਆ, ਜਿਹੜੀ ਪਿਛਲੇ ਪੰਜਾਂ ਛੇਆਂ ਸਾਲਾਂ ਤੋਂ ਵਿਗੜੀ ਹੋਈ ਹੈ, ਇਹਨੂੰ ਬਹੁਤ ਵਧੀਆ ਕਰ ਦਿਆਂਗਾ। ਤੇ ਮੈਂ ਦੇਖ ਰਿਹਾ ਕਾਫੀ ਬਿਜਲੀ ਦਾ ਵੀ ਕੰਮ ਹੋ ਰਿਹਾ। ਅੱਜ ਵੀ ਮੇਰੀ ਵਾਰਡ 'ਚ ਵੀ ਗੱਡੀਆਂ ਆਈਆਂ ਹੋਈਆਂ ਸੀ। ਸੀਵਰੇਜ ਦੀ ਪ੍ਰੋਬਲਮ ਜਿਹੜੀ ਹੈ ਕਾਫੀ ਹੱਦ ਤੱਕ ਹੱਲ ਹੋ ਗਈ ਹੈ। ਪਾਣੀ ਮਿਕਸ ਜਿਹੜਾ ਗੰਦਾ ਆ ਰਿਹਾ ਸੀ, ਉਹ ਵੀ ਕਾਫੀ ਤੱਕ ਹੱਲ ਹੋ ਰਿਹਾ। ਮੈਂ ਕਿਹਾ ਪੰਜ ਛੇ ਦਿਨ ਹੋ ਗਏ ਆ ਮੇਰੀ ਵਾਰਡ 'ਚ ਵਧੀਆ ਕੰਮ ਚੱਲਦੇ ਆ।
ਕਿ ਕਾਂਗਰਸ ਦੇ ਸਮੇਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ?
ਨਹੀਂ, ਉਦੋਂ ਮਸ਼ੀਨਾਂ ਨਹੀਂ ਸੀ ਇੰਨੀਆਂ।
ਸਰਕਾਰ ਕਿਉਂਕਿ ਸਰਕਾਰ ਕਾਂਗਰਸ ਦੀ ਸੀਗੀ, ਕਿਉਂਕਿ ਉਹ ਡਿਪਟੀ ਮੇਅਰ ਰਹੇ ਨੇ।
ਹਾਂਜੀ, ਮੈਂ ਤਾਂ ਸੁਣਵਾਈ ਨਹੀਂ ਹੋਈ। ਅਸੀਂ ਰੋਂਦੇ ਮਰ ਗਏ ਹਾਂ, ਪਿੱਟਦੇ ਮਰ ਗਏ ਹਾਂ, ਬੜੀਆਂ ਸ਼ਿਕਾਇਤਾਂ ਕੀਤੀਆਂ, ਕੋਈ ਕੰਪਲੇਂਟ। ਮੈਂ ਦੱਸਿਆ ਅੱਗੇ ਵੀ ਬਿਲਕੁਲ ਵਾਰਡ ਲੱਗਦਾ ਸੀ, ਸੀਨੀਅਰ ਡਿਪਟੀ ਮੇਅਰ ਸੀ, ਕਦੀ ਵੀ ਮੇਰੀ ਮੇਰੀ ਵਾਰਡ 'ਚ ਨਹੀਂ ਕਦੀ ਆਏ।
ਅ, ਇਹਨਾਂ ਦੇ ਦਫ਼ਤਰ ਅ, ਜਦੋਂ ਲੋਕ ਜਾਂਦੇ ਸੀ ਕਿ ਉੱਥੇ ਮਿਲਦੇ ਸੀਗੇ, ਲੋਕਾਂ ਦੀ ਸਮੱਸਿਆਵਾਂ ਸੁਣਦੇ ਸੀਗੇ?
ਤੁਸੀਂ ਅਖਬਾਰਾਂ 'ਚ ਵੀ ਪੜ੍ਹੇ, ਆਮ ਲੋਕਾਂ ਨੂੰ ਵੀ, ਲੋਕਾਂ ਕੋਲ ਸੁਣਿਆ ਵੀ ਅਸੀਂ ਜ਼ਿਆਦਾਤਰ ਇਹਨਾਂ ਦਾ ਤਾਲਾ ਹੀ ਦੇਖਦੇ ਰਹੇ ਹਾਂ। ਬਹੁਤ ਘੱਟ, ਬਹੁਤ ਘੱਟ, ਕਿਤੇ ਮਹੀਨੇ 'ਚ ਇੱਕ ਦੋ ਵਾਰੀ ਇਹ ਉਸ ਦਫ਼ਤਰ 'ਚ ਬਹਿੰਦੇ ਸੀ, ਨਹੀਂ ਤੇ ਘਰ ਘਰੇ ਹੀ ਬੈਠੇ ਰਹਿੰਦੇ ਸੀ। ਹਾਂਜੀ।
ਤੇ ਅ, ਇਹਨਾਂ ਦੀ ਜਿਹੜੀ ਸ਼ਿਕਾਇਤ ਹੈ ਹਾਈ ਕਮਾਂਡ ਨੂੰ ਕੀਤੀ ਜਾਂਦੀ ਸੀਗੀ ਕਿ ਜਿਹੜਾ ਅਗਰ ਕੰਮ ਨਹੀਂ ਕਰਵਾ ਰਹੇ ਸੀ ਜਾਂ ਲੋਕਾਂ ਦੀ ਸਮੱਸਿਆਵਾਂ ਨਹੀਂ ਸੁਣਦੇ ਸੀਗੇ, ਤੇ ਹਾਈ ਕਮਾਂਡ ਨੇ ਕੋਈ ਐਕਸ਼ਨ ਉਕਸ਼ਨ ਲਿਆ ਉਹਨਾਂ ਤੇ ਕਿ ਨਹੀਂ?
ਇਹ ਪਬਲਿਕ ਦਾ ਕੰਮ ਸੀਗਾ। ਪਬਲਿਕ ਵਿਚਾਰੀ ਗਰੀਬ ਪਬਲਿਕ ਹੈ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਸ਼ਿਕਾਇਤ ਕਿੱਥੇ ਕਰਨੀ ਕਿੱਥੇ ਨਹੀਂ। ਉਹ ਉੱਥੇ ਹੀ ਰੋ ਪਿੱਟ ਕੇ ਨਾਅਰੇ ਨੂਰੇ ਲਾ ਕੇ ਵਿਚਾਰੇ ਚਲੇ ਜਾਂਦੇ ਸੀਗੇ। ਇਹ ਸ਼ਿਕਾਇਤ ਜਿਹੜੀ ਕਿਸੇ ਨੇ ਕੀਤੀ ਹੈ ਕਿ ਨਹੀਂ ਕੀਤੀ, ਇਹਦਾ ਬਾਰੇ ਮੈਂ ਜਾਣਕਾਰੀ ਨਹੀਂ ਕੀਤਾ।
ਕਿ ਕਾਰਨ ਇਹੀ ਰਹੇ ਆ ਕਿ ਕਈ ਜਿਹੜੇ ਪਾਰਸ਼ਦ ਜਿਹੜਾ ਆਮ ਆਦਮੀ ਪਾਰਟੀ ਦਾ ਹੱਥ ਫੜਿਆ, ਉਹਨਾਂ ਨੇ ਝਾੜੂ ਫੜ ਲਿਆ ਹੈਗਾ ਆ, ਕਿ ਕਾਂਗਰਸ ਦੇ ਵਿੱਚ ਉਹਨਾਂ ਨੂੰ ਹੱਥ ਇਸ ਕਰਕੇ ਛੱਡਣਾ ਪਿਆ ਕਿ ਉੱਥੇ ਉਹਨਾਂ ਦਾ ਕੋਈ ਕੰਮ ਕਾਰ ਨਹੀਂ ਹੋ ਰਿਹਾ ਸੀ।
ਹਾਂ, ਸੁਣਵਾਈ ਘੱਟ ਸੀਗੀ। ਕੁਛ ਆਪ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਸੀ, ਜਿੱਦਾਂ ਅ, ਗਲੀ ਗਲੀ ਉਹਨਾਂ ਨੇ ਡਿਸਪੈਂਸਰੀਆਂ ਖੋਲ੍ਹੀਆਂ, ਗਰੀਬ ਦਵਾਈਆਂ ਦੇਣ ਦਾ ਕੰਮ ਕੀਤਾ। ਸਲੱਮ ਏਰੀਆ ਸੀ, ਮੇਰਾ ਵੀ ਇਲਾਕਾ ਸਲੱਮ ਸੀ, ਗਰੀਬ ਸੀ, ਹੈਂਡ ਸੀ, ਪਰ ਜਦੋਂ ਵੱਡੇ ਹਸਪੀਟਲਾਂ ਜਾਂਦੇ ਸੀਗੇ ਤੇ ਬਹੁਤ ਤਿੰਨ ਸੌ ਚਾਰ ਸੌ ਦੀ ਪਰਚੀ ਬਣਦੀ ਸੀ ਤੇ ਘਰ ਬੈਠੇ ਉਹਨਾਂ ਨੂੰ ਫ੍ਰੀ ਦਵਾਈਆਂ ਮਿਲ ਜਾਂਦੀਆਂ, ਦਵਾਈ ਲੈ ਕੇ ਉਹ ਕੰਮਕਾਰ ਵੀ ਕਰ ਸਕਦੇ। ਇਹ ਬਹੁਤ ਸ਼ਲਾਘਾਯੋਗ ਕੰਮ ਹੈ। ਫਿਰ ਬਿਜਲੀ ਵੀ ਛੇ ਸੌ ਯੂਨਿਟ ਇਹਨਾਂ ਨੇ ਮਾਫ ਕੀਤੀ। ਗਰੀਬ ਲੋਕ ਸੀਗੇ, ਤਨਖਾਹਾਂ ਵੀ ਬਹੁਤ ਘੱਟ ਸੀ, ਬਿੱਲ ਪੇ ਨਹੀਂ ਸੀ ਕਰ ਸਕਦੇ, ਪਰ ਇਹ ਜਿਹੜਾ ਆਪ ਪਾਰਟੀ ਵੱਲੋਂ, ਆਪ ਭਗਵੰਤ ਮਾਨ ਜੀ ਵੱਲੋਂ ਜਿਹੜਾ ਕੰਮ ਕੀਤਾ ਗਿਆ, ਬਹੁਤ ਸ਼ਲਾਘਾਯੋਗ ਕੰਮ ਕੀਤਾ ਗਿਆ।
ਬਿਲਕੁਲ, ਸੋ ਇਹ ਸਨ ਵਾਰਡ ਨੰਬਰ ਚੌਂਤੀ ਤੋਂ ਸਾਬਕਾ ਪਾਰਸ਼ਦ ਤਰਸੇਮ ਹੋਣੀ। ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਕਿਹਾ ਹੈ ਕਿ SURINDER KAUR ਜਿਹੜੇ ਡਿਪਟੀ ਮੇਅਰ ਹੁੰਦੇ ਹੋਏ ਵੀ ਲੋਕਾਂ ਦੀ ਸਮੱਸਿਆਵਾਂ ਨਹੀਂ ਸੁਣਦੇ ਸੀਗੇ। ਉਹ ਕਹਿ ਰਹੇ ਕਿ ਲੋਕਾਂ ਲੋਕ ਅਗਰ ਉਹਨਾਂ ਦੀ ਸ਼ਿਕਾਇਤ ਲੈ ਕੇ ਜਾਂਦੇ ਵੀ ਸੀਗੇ ਤੇ ਲੇਕਿਨ ਫਿਰ ਵੀ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਸੀਗਾ। ਇਸ ਬਾਰੇ ਚਾਹੇ ਹਾਈ ਕਮਾਂਡ ਨੂੰ ਵੀ ਸ਼ਿਕਾਇਤ ਕੀਤੀ ਗਈ, ਲੇਕਿਨ ਉੱਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਸੀਗੀ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਦਸ ਤਰੀਕ ਦੇ ਵਿੱਚ ਲੋਕ ਇਸ ਵਾਰ ਜਿਹੜਾ ਝਾੜੂ ਨੂੰ ਪਿਛਲੀ ਵਾਰ ਵਾਂਗੂ ਵੋਟ ਪਾ ਕੇ ਜਿਤਾਉਂਦੇ ਨੇ ਜਾਂ ਫਿਰ ਜਿਹੜੀ SURINDER KAUR ਹੈ, ਜਿਨ੍ਹਾਂ ਨੇ ਕਦੀ ਸਮੱਸਿਆਵਾਂ ਹੱਲ ਨਹੀਂ ਕੀਤੀਆਂ, ਉਹਨੂੰ ਲੈ ਕੇ ਅੱਗੇ ਕੀ ਕਦਮ ਉਠਾਉਂਦੇ ਨੇ, ਫਿਲਹਾਲ ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।